ਕ੍ਰੋਮਣੀ ਅਕਾਲੀ ਦਲ ਦੇ ਗਰਮ ਮਿੱਝਿਆ ਨੇ ਘੇਰੀ ਆਪ ਸਰਕਾਰ ਦੇਖੋ ਆਖ ਦਿੱਤੀਆਂ ਇਹ ਵੱਡੀਆਂ ਗੱਲਾਂ ਸੱਚੀ ਗੱਲ ਜੀ ਸਾਰਿਆਂ ਨੂੰ ਕੱਲ ਔਨਰੇਬਲ ਕੋਰਟ ਨੇ ਮਲੇਰਕੋਟਲਾ ਦੀ ਕੋਰਟ ਨੇ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੂੰ ਨਰੇਸ਼ ਯਾਦਵ ਨੂੰ ਜਿਹੜਾ ਬਹੁਤ ਹੀ ਚਹੇਤਾ ਮੰਨਿਆ ਜਾਂਦਾ ਅਰਵਿੰਦ ਕੇਜਰੀਵਾਲ ਦਾ ਆਮ ਆਦਮੀ ਪਾਰਟੀ ਦਾ ਉਹਦੀਆਂ ਕੁਝ ਤਸਵੀਰਾਂ ਵੀ ਮੈਂ ਸਾਂਝੀ ਕਰ ਰਿਹਾ ਕਿ ਇਹ ਉਹ ਐਮਐਲਏ ਹੈ ਜਿਹਨੂੰ ਅਕੀਤਰੀਵਾਲ ਸਾਹਿਬ ਨੇ ਇੱਕ ਵਾਰੀ ਨਹੀਂ ਕਈ ਵਾਰੀ ਐਮਐਲਏ ਦੀ ਟਿਕਟ ਦੇ ਕੇ ਨਵਾਜਿਆ ਆਹ ਹਰਪਾਲ ਚੀਮਾ ਸਾਹਿਬ ਨਾਲ ਉਹਦੀ ਫੋਟੋ ਇਹ ਭਗਵੰਤ ਮਾਨ ਨਾਲ ਉਹਦੀ ਫੋਟੋ ਔਰ ਇਹ ਸਪੀਕਰ ਸਾਹਿਬ ਕੁਲਤਾਜ ਸੰਧਵਾ ਤੇ ਸਾਰੀ ਆਮ ਆਦਮੀ ਪਾਰਟੀ ਦੀ ਜੋ ਲੀਡਰਸ਼ਿਪ ਆ ਉਹਦੇ ਨਾਲ ਉਹਦੀ ਫੋਟੋ ਇਹ ਜਾਂ ਇਨਸਾਨ ਜੀ ਨੇ ਨੋਇੰਗਲੀ ਔਰ ਜਿਹਨੂੰ ਆਨਰੇਬਲ ਕੋਰਟ ਨੇ ਹਲੇ ਤਾ ਇਹਦੇ ਤੇ ਲੀਨਿਅੰਟ 뷰 ਲਿਆ ਕਿ ਇਹ ਕੱਲਾ ਕੱਲਾ ਆਪ ਦੇ ਪਰਿਵਾਰ ਦਾ ਕਮਾਊ ਪੁੱਤ ਹੈ ਨਗਰ ਫੇਰ ਵੀ ਉਹ ਤੋਂ ਬਾਅਦ ਇਹਨੂੰ 120 B ਕਾਂਸਪੀਰੇਸੀ ਤਹਿਤ 295 A 120 B ਦੇ ਨਾਲ ਪੜੀ ਜਾਂਦੀ ਹੈ 153 A ਕਿ ਰਿਲੀਜੀਅਸ ਭਾਵਨਾ ਨੂੰ ਠੇਸ ਪਹੁੰਚਾਉਣਾ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ ਸੈਕੂਲਰਾਈਜ਼ ਕਰਨਾ ਉਹਨਾਂ ਦੇ ਧਰਮ ਗ੍ਰੰਥ ਨੂੰ ਕੁਰਾਨ ਸ਼ਰੀਫ ਨੂੰ ਉਹਦੀ ਬੇਅਤਵੀ ਕਰਨਾ ਔਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਹੈਜ਼ ਅ ਲੋਟ ਟੂ ਅਨਸਰ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਔਰ ਇਹਨਾਂ ਦੀ ਸਮੁੱਚੀ ਟੀਮ ਕਿ ਇਸ ਇਹੀ ਪੋਲਿਟਿਕਸ ਤੇ ਤੁਹਾਡੀ ਬੁਨਿਆਦ ਖੜੀ ਆ ਹਿੰਦੂ ਸਿੱਖ ਕਿਵੇਂ ਲੜਾਉਨੇ ਆ ਹਿੰਦੂ ਮੁਸਲਮਾਨ ਭਾਈਚਾਰੇ ਦੀ ਲੜਾਈ ਕਿਵੇਂ ਕਰਾਉਣੀ ਆ ਸਿੱਖ ਹਿੰਦੂ ਸਿੱਖ ਕਿਵੇਂ ਮਸਲੇ ਖੜੇ ਕਰਨੇ ਆ ਔਰ ਇਹ ਬੁਨਿਆਦ ਤੇ ਅੱਜ ਤੁਹਾਡੀ ਪੋਲਿਟਿਕਸ ਏ ਟਿੱਕੀ ਆ ਹਾਲੇ ਤਾਂ ਇੱਕ ਕੇਸ 'ਚ ਤੁਹਾਡਾ ਕਨਵਿਕਸ਼ਨ ਆਈ ਹੈ ਮੇਰਾ ਮੰਨਣਾ ਕਿ ਜੇ ਇਨਕੁਆਇਰੀਆਂ ਹੋਣ ਲੱਗ ਪਈਆਂ ਤੇ ਹੋਰ ਵੀ ਕਈ ਪਰਦੇ ਖੁੱਲਣਗੇ ਔਰ ਇਹ ਗੱਲ ਵੀ ਸਪਸ਼ਟ ਹੋ ਕੇ ਆਊਗੀ ਕਿ ਇੱਕ ਇਨਸੀਡੈਂਟ ਨਹੀਂ ਕਈ ਇਨਸੀਡੈਂਟ ਤੁਸੀਂ ਕਰਾਏ ਜਿੱਥੇ ਮਾਹੌਲ ਖਰਾਬ ਕੀਤਾ ਔਰ ਮਾਹੌਲ ਖਰਾਬ ਕਰਕੇ ਫਿਰ ਉਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਸਿਰਫ ਇਸ ਲਈ ਕਿ ਤੁਸੀਂ ਆਪ ਦੇ ਆਪ ਨੂੰ ਪੋਲਿਟੀਕਲ ਪਾਰਟੀ ਦੇ ਤੌਰ ਤੇ ਇਸਟੈਬਲਿਸ਼ ਕਰ ਲੋ ਔਰ ਇੱਕ ਇਨਸੀਡੈਂਟ ਨਹੀਂ ਹੈ ਤੁਸੀਂ ਲੋਕਾਂ ਤੇ આરોਪ ਲਾਏ ਫਿਰ ਤੁਸੀਂ ਮਾਫੀ ਮੰਗੋ ਛੋਟੀ ਜਿਹੜੀ ਪੋਲਿਟਿਕਸ ਹੈ ਉਹ ਝੂਠ ਤੇ ਟਿੱਕੀ ਹੈ ਔਰ ਅੱਜ ਵੀ ਪੰਜਾਬ ਇਹ ਪੰਜਾਬ ਦਾ ਬਾਰਡਰ ਸਟੇਟ ਜਿੱਥੇ ਹਮੇਸ਼ਾ ਹੀ ਪਾਕਿਸਤਾਨ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਆ ਪਾਕਿਸਤਾਨ ਨੇ ਹੈ ਹਾਲਵੇਇਸ ਟ੍ਰਾਈਡ ਟੂ ਫੋਰਮ ਐਂਡ ਟ੍ਰਬਲ ਉਸ ਬਾਰਡਰ ਸਟੇਟ ਦੇ ਸੋਸ਼ਲ ਫੈਬਰਿਕ ਨੂੰ ਹਿੰਦੂ ਸਿੱਖ ਇਕਤਾ ਨੂੰ ਭਾਈਚਾਰਕ ਸਾਂਝ ਨੂੰ ਤੁਸੀਂ ਕਿਵੇਂ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿਰਫ ਤੇ ਸਿਰਫ ਇਸ ਲਈ ਕਿ ਤੁਹਾਡੇ ਸਿਆਸੀ ਪੈਰ ਜੰਮ ਜਾਣ ਸ਼ਾਇਦ ਸਿਆਸੀ ਪੈਰ ਜਮਾਉਣ ਚ ਇੱਕ ਵਾਰੀ ਤਾਂ ਤੁਸੀਂ ਕਾਮਯਾਬ ਹੋ ਗਏ ਹੋ ਨਗਰ ਤੁਹਾਡੇ ਝੂਠ ਦੀ ਰਾਜਨੀਤੀ ਧੋਖੇ ਦੀ ਰਾਜਨੀਤੀ ਫਰੇਬ ਦੀ ਰਾਜਨੀਤੀ ਅੱਜ ਉਹਦਾ ਪਰਦਾ ਫਾਸ਼ ਹੋ ਰਿਹਾ ਔਰ ਮੈਂ ਮੰਗ ਕਰਦਾ ਜਿੱਥੇ ਮੈਂ ਇਸ ਵਰਡਿਕਟ ਨੂੰ ਵੈਲਕਮ ਕਰਦਾ ਔਰ ਸ਼ਰਮ ਆਉਣੀ ਚਾਹੀਦੀ ਪਕਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਤੁਹਾਨੂੰ ਯੂ ਆਰ ਦਾ ਫਰਸਟ ਪੋਲੀਟੀਕਲ ਪਾਰਟੀ ਜੀ ਦੇ ਕਾਰਕੁਨ ਨੂੰ ਧਰਮ ਗ੍ਰੰਥ ਦੀ ਬੇਅਦਵੀ ਧਾਰਮਿਕ ਭਾਵਨਾਵਾਂ ਦੋ ਸਮੁਦਾਇ ਨੂੰ ਆਪਸ ਵਿੱਚ ਲੜਾਉਣ ਲਈ ਤੁਹਾਨੂੰ ਕਨਵਿੰਕਟ ਕੀਤਾ ਗਿਆ ਤੁਹਾਡੇ ਚਿਹਤੇ ਐਮ ਐਲ ਏ ਨੂੰ ਤੁਹਾਡੇ ਮੁੱਛ ਦੇ ਵਾਲ ਨੂੰ ਤੁਹਾਡੀ ਸੱਜੀ ਬਾਹ ਨੂੰ ਨਰੇਸ਼ ਯਾਦਵ ਨੂੰ ਆਈ ਥਿੰਕ ਇਲੈਕਸ਼ਨ ਕਮਿਸ਼ਨ ਸ਼ੁਡ ਟੇਕ ਨੋਟਿਸ ਡੀ ਰੈਕਗਨਾਈਜ਼ ਅ ਪਾਰਟੀ ਥੈਟ ਇਜ਼ ਟ੍ਰਾਈਂਗ ਟੂ ਕ੍ਰੀਏਟ ਟ੍ਰਬਲ ਇਨ ਦਾ ਬਾਰਡਰ ਸਟੇਟ ਐਟ ਦਾ ਸੇਮ ਟਾਈਮ CBI should step in honorable court should mark an inquiry of all sacrilege incidents in Punjab aur tusi manno meri gal ki jeh di sahi tareeke nal inquiry hogi bahut kujh samne aauga ki kime ik siyasi party ne mahol kharab karke apna siyasi fayda uthaun di koshish kiti hai is layi kalli maafi nal nahi charna thode te karwai honi chahidi ki tusi desh de hit de khilaf jaake ਬਾਰਡਰ ਸਟੇਟ ਦੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਜਿਹੜਾ ਦੇਸ਼ ਲਈ ਔਰ ਭਾਈਚਾਰਕ ਇਖਤਿਆਰ ਲਈ ਬਹੁਤ ਘਾਤਕ ਸਾਬਤ ਹੋ ਸਕਦਾ ਔਰ ਵਿਕਾਸੀ ਮੁਲਕ ਦੀਆਂ ਕੋਟੀਆਂ ਸਾਜਸ਼ਾ ਦਾ ਹਿੱਸਾ ਬਣ ਰਹੇ ਹਾਂ ਮੈਂ ਸਮਝਦਾ ਪਾਕਿਸਤਾਨ ਦੀ ਸੋਚ ਦਾ ਹੱਥ ਠੋਕਾ ਬਣ ਰਹੇ ਇਸ ਲਈ ਯੂ ਨੀਡ ਟੂ ਬੀ ਟੇਕਨ ਟੂ ਟਾਸਕ ਔਰ ਇਹ ਜੀ ਗੰਦੀ ਰਾਜਨੀਤੀ ਕਰਨ ਵਾਲੇ ਲੋਕ ਉਹਨਾਂ ਨੂੰ ਤਾਂ ਇਨੀ ਸਖਤ ਸਜ਼ਾ ਮਿਲਣੀ ਚਾਹੀਦੀ ਕਿ ਗਾਂ ਲਤਾ ਕੰਮਰ ਥੋਡੀਆਂ ਇਹ ਜੀ ਸੋਚ ਰੱਖਣ ਵਾਸਤੇ ਔਰ ਇਹ ਜੀ ਕਾਰਵਾਈ ਕਰਨ ਵਾਸਤੇ ਸੋ ਆਈ ਅਰਜ தி ਆਨਰੇਬਲ ਕੋਰਟਸ ਐਂਡ ਮੈਂ ਸੀਬੀਆਈ ਇਨਕੁਆਇਰੀ ਦੀ ਮੰਗ ਕਰਦਾ ਟੂ ਗੈਟ ði ਟਰੂਥ ਆਊਟ ਐਂਡ 올 ði ਆਦਰ ਮੈਟਰਸ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ